どう

ਇਹ ਹੈ ਸੰਜੀਵ ਜੀ ਸਾਡੇ ਸਮੂਹ ਟਰੱਕ ਟਰੱਕ ਆਪਰੇਟਰ ਨੇ ਟਰੱਕ ਹੀ ਹੁੰੜੜਬਾ ਦੇ ਜੋ ਸਾਡਾ ਇੱਕ ਪੈਸਿਆਂ ਦਾ ਮੈਟਰ ਹੈ ਜੀ ਸਾਡੇ 1.5 ਲੱਖ ਦੇ ਕਰੀਬ ਸਾਡੀ ਅਮਾਉਂਟ ਹੈ ਜਿਹੜੀ ਕਿ ਅਸੀਂ 2022 ਦੇ ਵਿੱਚ ਟੈਂਡਰ ਪਾਇਆ ਸੀ ਟਰੱਕ ਹੀ ਹੁੰੜੜਬਾ ਦਾ ਟੋਆ ਟਵਾਈ ਦਾ ਉਹ ਟੈਂਡਰ ਦੇ ਵਿੱਚ ਅਸੀਂ ਲੋਕਾਂ ਤੋਂ ਸਾਰੇ ਆਪਰੇਟਰਾਂ ਤੋਂ ਸਹਿਮਤੀ ਲੈ ਕੇ ਸਮੂਹ ਆਪਰੇਟਰਾਂ ਨੇ ਆਪਦੇ ਪੈਸੇ ਇਕੱਠੇ ਕਰਕੇ 15-15000 ਰੁਪਏ ਇਕੱਠਾ ਕਰਕੇ ਅਸੀਂ ਉਹ ਸਭ ਦੀ ਸੈਂਪਲ ਟੈਂਡਰ ਪਾਇਆ ਸੀਗਾ ਉਹ ਟੈਂਡਰ ਸਾਡਾ ਚਲਾਇਆ ਸੀਜ਼ਨ ਚ ਅਸੀਂ ਤੇ ਉਹ ਟੈਂਡਰ ਹੁਣ ਖਤਮ ਹੋਣ ਤੇ ਉਦੀ ਜੋ ਸਿਕਿਉਰਿਟੀ ਹੋਰ ਫੰਡ ਹੋਈ ਸੀਗੀ ਕੋ ਸਿਕਿਉਰਿਟੀ ਪਹਿਲਾਂ ਫੰਡ ਹੋ ਗਈ ਸੀ ਅਸੀਂ ਪਹਿਲਾਂ ਲੋਕਾਂ ਨੂੰ ਵੰਡ ਦਿੱਤੀ 6-6000 ਰੁਪਏ ਉਹ 9-9000 ਦੇ ਕਰੀਬ ਸਾਡੀ ਜੋ ਪੈਸੇ ਨੇ ਸਾਡੇ ਰਹਿੰਦੇ ਸੀਗੇ ਜਿਹਦੇ ਜੋ 18.5 ਲੱਖ ਰੁਪਏ ਦਾ ਸਰਕਾਰ ਚ ਰਹਿਦਾ ਸੀਗਾ 5 ਗੱਲ ਲੱਖ ਰੁਪਏ ਦਾ ਖਰਚਾ ਹੋਇਆ ਸੀਗਾ ਪਰ ਅਸੀਂ ਉਸ ਟਾਈਮ ਦੇ ਮੈਂ ਪ੍ਰਧਾਨ ਸੀਗਾ ਅਸੀਂ ਲੋਕਾਂ ਨੂੰ ਵਾਦਾ ਕੀਤਾ ਸੀ ਕਿ ਜੋ ਖਰਚਾ ਹੋਇਆ ਅਸੀਂ ਉਹ ਲੋਕਾਂ ਤੋਂ ਖਰਚਾ ਨਹੀਂ ਕਟਾਂਗੇ ਉਹ ਖਰਚਾ ਅਸੀਂ ਆਪਣੀ ਜੇਬ ਚੋਂ ਪਾਵਾਂਗੇ ਤੇ ਲੋਕਾਂ ਨੂੰ ਪੂਰਾ ਜੋ 9-9000 ਰਹਿੰਦਾ ਉਹ ਅਸੀਂ ਪੂਰਾ ਵੰਡਾਂਗੇ ਪਰ ਹੁਣ ਉਹ ਜੋ 18.5 ਲੱਖ ਰੁਪਏ ਮਿਤੀ 8 1 2025 ਨੂੰ ਐਕਸੈਸ ਬੈਂਕ ਡਿੜਬਾ ਬ੍ਰਾਂਚ ਦੇ ਖਾਤੇ 'ਚ ਟਰੱਕ ਯੂਨੀਅਨ ਦੇ ਅਕਾਊਂਟ ਦੇ ਵਿੱਚ ਆ ਗਏ ਨੇ ਪੈਸੇ ਉਹ ਪਰ ਜੋ ਸਾਡਾ ਮੌਜੂਦਾ ਪ੍ਰਧਾਨ ਹੈ ਅਵਤਾਰ ਸਿੰਘ ਤਾਰੀ ਉਹ ਪੈਸੇ ਕਢਾ ਕੇ ਉਹਨੂੰ ਖੁਰਦ-ਬੁਰਦ ਕਰ ਚੁੱਕਿਆ ਉਹ ਸਾਰੇ ਆਪਰੇਟਰ ਨੇ ਇਹ ਉਹਨਾਂ ਨਾਲ ਦੇਖੋ ਸਾਰਾ ਸਾਰ ਧੱਕਾ ਹੋ ਰਿਹਾ ਹੈ ਅਸੀਂ ਉਸੇ ਦੇ ਸਬੰਧ 'ਚ ਐਸਡੀਐਮ ਸਾਹਿਬ ਡਿੜਬਾ ਨੂੰ ਤੇ ਡੀਐਸਪੀ ਸਾਹਿਬ ਡਿੜਬਾ ਨੂੰ ਦਰਖਾਸਤ ਦਿੱਤੀ ਹੈ ਜੀ ਲਿਖ ਕੇ ਕਿ ਜੋ ਆਪਰੇਟਰ ਨੇ ਗਰੀਬ ਆਪਰੇਟਰ ਨੇ ਇਹਨਾਂ ਨਾਲ ਧੱਕਾ ਨਾ ਹੋਵੇ ਤੇ ਜੋ ਸਾਡੀ ਪੇਮੈਂਟ ਹੈ ਉਹ ਸਾਡੀ ਹੱਕ ਹਲਾਲ ਦੀ ਪੇਮੈਂਟ ਹੈ ਉਹ ਸਾਡੇ ਆਪਰੇਟਰਾਂ ਨੂੰ ਚਾਹੇ ਉਹਨਾਂ ਦੇ ਖਾਤੇ 'ਚ ਪਾਈ ਜਾਵੇ ਚਾਹੇ ਉਹ ਇਹਨਾਂ ਨੂੰ ਕਢਵਾ ਕੇ ਦਿੱਤੀ ਜਾਵੇ ਉਹ ਆਪਰੇਟਰਾਂ ਨੂੰ ਮਿਲਣੀ ਹੈ ਜੀ ਪੇਮੈਂਟ ਉਹ ਜੀ ਪੇਮੈਂਟ ਖਾਤੇ 'ਚ ਹੈ ਹੀ ਨਹੀਂ ਪਰ ਪੇਮੈਂਟ ਆਸੀਆ ਸਟੇਟਮੈਂਟ ਨਿਕੜਾਈਆਂ ਨੇ ਤੇ ਆ ਅਸੀਂ ਸਾਰੇ ਕਾਗਜ਼ ਕਢਵਾ ਰ ਕੇ ਲਏ ਜੀ ਇਹਨਾਂ ਕਾਗਜ਼ਾਂ ਦੇ ਵਿੱਚ ਬਿਲਕੁਲ ਲਿਖਿਆ ਗਿਆ ਬਕਾਇਦਾ ਸਰਕਾਰ ਵੱਲੋਂ ਕਾਗਜ਼ਾਟੀਆਂ ਨਹੀਂ ਘੜਾਈ ਨੇ ਅਸੀਂ ਕਿ ਸਾਡੀ ਪੇਮੈਂਟ ਜੋ 2022 ਦੀ ਪੇਮੈਂਟ ਹੈ ਉਹ ਤੇ ਉਹ ਪੇਮੈਂਟ ਦੇ ਉੱਪਰ ਇਸ ਪ੍ਰਧਾਨ ਦਾ ਜਾਂ ਕੋਈ ਕਮੇਟੀ ਦਾ ਕਿਸੇ ਦਾ ਕੋਈ ਲੱਗ ਲਗਾ ਦੇਗਾ ਨਹੀਂ ਹੈਗਾ ਉਹ ਹੋਰ ਦੱਸਿਓ ਤੁਸੀਂ ਇਹ ਕਿਹਦੇ ਇੱਕ ਕਮੇਟੀ ਦੇ ਖਾਤੇ ਚ ਭੜਾਈ ਨੇ ਇਹ ਜੀ ਹਾਂ ਬਿਲਕੁਲ ਜੀ ਟਰੱਕ ਆਪਰੇਟਰ ਐਸੋਸੀਏਸ਼ਨ ਦੇ ਡਰਬਾ ਦਾ ਅਕਾਊਂਟ ਹੈ ਜੀ ਐਕਸੈਸ ਬੈਂਕ ਡਰਬਾ ਬ੍ਰਾਂਚ ਦੇ ਵਿੱਚ ਉਸ ਬ੍ਰਾਂਚ ਦੇ ਖਾਤੇ ਚੋਂ ਪੈਸੇ ਕਢਵਾਏ ਗਏ ਨੇ ਜੀ ਕਿੰਨਾ ਵੀ ਸਾਈਨ ਹੋ ਜੇ ਉੱਥੇ ਕਿੰਨਾ ਉਹ ਜੀ ਸਾਈਨ ਦਾ ਦੇਖੋ ਜੋ ਮੌਜੂਦਾ ਪ੍ਰਧਾਨ ਹੁੰਦਾ ਜੀ ਉਸੇ ਦੀ ਹੁੰਦੇ ਨੇ ਇਹ ਗੱਲ ਦਾ ਖਫਸਾ ਪਹਿਲਾਂ ਵੀ ਜਿਤਾਇਆ ਸੀ ਲੋਕਾਂ ਨੇ ਜਦੋਂ ਪ੍ਰਧਾਨ ਕੀ ਚੇਂਜ ਹੋਈ ਹੈ ਕਿ ਜੀ ਉਹ ਜੋ ਪੈਸੇ ਨੇ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਉਹਦੇ ਕੋਈ ਅਸੀਂ ਪੈਸੇ ਕੱਟੇ ਨੇ ਉਹ ਬਿਲਕੁਲ ਲੋਕਾਂ ਦੇ ਪੈਸੇ ਅਸੀਂ ਵੰਡਣ ਦੇ ਹੱਕਦਾਰ ਹਾਂ ਪਰ ਇਹ ਸਾਡੇ ਨਾਲ ਸਾਰਾ ਸਾਰਾ ਧੱਕਾ ਹੋ ਰਿਹਾ ਜੋ ਮੌਜੂਦਾ ਪ੍ਰਧਾਨ ਹੈ ਉਹ ਬਿਨਾਂ ਮਤਲਬਾ ਮਤਲਬ ਧੱਕੇਸ਼ਾਹੀ ਨਾਲ ਕਿਉਂ ਸਾਈਨ ਉਹਦੇ ਚੱਲਦੇ ਨੇ ਉਹ ਪੈਸੇ ਕਢਾ ਕੇ ਉਹਨੂੰ ਖੁਰਦਬੁਦ ਕਰ ਚੁੱਕ ਇਹੀ ਬੇਨਤੀ ਕਰਦੇ ਆ ਕਿ ਸਾਡੇ ਜੋ ਆਪਰੇਟਰਾਂ ਦੇ ਉਹ ਪੈਸੇ ਨੇ ਉਹਨਾਂ ਨੂੰ ਵਾਪਸ ਦਵਾਈ ਜਾਣਾ ਮੇਰਾ ਨਾਮ ਵਿਕਰਮ ਸਿੰਘ ਜੀ ਟਰੱਕ ਆਪਰੇਟਰ ਆ ਆਪਣਾ ਮੈਂਬਰ ਆ ਟਰੱਕ ਸਾਡੇ ਕੋਲੇ ਇਹ ਪੇਮੈਂਟ ਜੀ ਸਾਡੇ ਟੈਂਡਰਾਂ ਦੇ 2022-23 ਦੇ ਟੈਂਡਰ ਸੰਬੰਧੀ ਪ੍ਰਧਾਨ ਸਿੰਘਲਾ ਜੀ ਨੇ ਸਾਡੇ 15-15000 ਰੁਪਏ ਉਸ ਟਾਈਮ ਸਾਨੂੰ ਟੈਂਡਰ ਵਾਸਤੇ ਕੱਟੇ ਸੀਗੇ ਉਹ ਪੈਸੇ ਸਾਡੇ ਹੁਣ 2025 ਚੜ ਗਿਆ ਜੀ ਹੁਣ ਖਾਤੇ 'ਚ ਆਏ ਨੇ ਨਵੇਂ ਟੈਂਡਰ ਪੈਗੇ ਉਹ ਸਾਡੇ ਪੈਸੇ ਨੇ ਇਹਨਾਂ ਨੇ ਸਾਡੇ ਨਾਲ ਵਾਦਾ ਕਰਿਆ 66000 ਸਾਨੂੰ ਮੋੜਤਾ 99 ਸਾਡਾ ਬਕਾਇਆ ਰਹਿੰਦਾ ਹੈ ਅਸੀਂ 99 ਪੂਰਾ ਸਿੰਘਲਾ ਸਾਹਿਬ ਤੋਂ ਲੈਣਾ ਚਾਹੁੰਦੇ ਆ ਜੀ ਜਿਹੜਾ ਮੌਜੂਦਾ ਪ੍ਰਧਾਨ ਹੈ ਉਹ ਸਾਡੇ ਰੁਪਏ ਹੁਣ ਆਏ ਨੇ ਰਿਫੰਡ ਹੋ ਕੇ ਉਹ ਸਾਨੂੰ ਮਿਲਨੇ ਚਾਹੀਦੇ ਨੇ ਉਹਨਾਂ ਚ ਕੁਝ ਰੁਪਏ ਕਢਾ ਕੇ ਉਹ ਖੁਰਦਬੁਰਦ ਕਰ ਗਿਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਐਸਡੀਐਮ ਸਾਹਿਬ ਨੂੰ ਵੀ ਡੀਐਸਪੀ ਸਾਹਿਬ ਨੂੰ ਵੀ ਵੀ ਸਾਡੇ ਪੈਸੇ ਸਾਨੂੰ ਦਵਾਏ ਜਾਣ ਅਸੀਂ ਸਿੰਘਲਾ ਸਾਹਿਬ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਨਾਲ ਅਸੀਂ ਵਾਦਾ ਕੀਤਾ ਸੀ ਤੁਸੀਂ ਸਾਡਾ ਵਾਦਾ ਨਿਭਾਰੇਓ ਸਾਨੂੰ ਪੂਰਾ 99000 ਰੁਪਇਆ ਤੁਸੀਂ ਕਟਿਆ ਸੀ ਸਾਨੂੰ ਕਿਸੇ ਤਰ੍ਹਾਂ ਦਵਾਓ ਜੀ ਕਿੰਨੇ ਆਪਰੇਟਰਾਂ ਦੇ ਪੈਸੇ ਜੀ ਉਹ ਤਕਰੀਬਨ ਜੀ 260 64 65 ਦੇ ਲਗਭਗ ਨੇ ਕਿਸੇ ਆਪਰੇਟਰ ਨੂੰ ਪੈਸਾ ਨਹੀਂ ਮਿਲਿਆ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ ਜੀ ਉਹ ਪੈਸੇ ਸਾਡੇ ਜਿਹੜਾ ਮੌਜੂਦਾ ਪ੍ਰਧਾਨ ਹੈ ਇਹਨੇ ਕੁਝ ਪੈਸੇ ਕਢਾ ਕੇ ਖੁਰਦ-ਬੁਰਦ ਕਰਤੇ ਤੇ ਅਸੀਂ ਸਿੰਘਲਾ ਸਾਹਿਬ ਨੂੰ ਕਿਹਾ ਜੀ ਸਾਡੇ ਪੈਸੇ ਦੋ ਅਸੀਂ ਤੁਹਾਨੂੰ ਕਟਾਏ ਸੀਗੇ ਇਸ ਤੁਹਾਡੇ ਕੋਲ ਕੋਈ ਸਬੂਤ ਹੈਗੇ ਨਹੀਂ ਵੀ ਉਹਨਾਂ ਨੇ ਇਹ ਪੈਸੇ ਜਿਹੜੇ ਹੈਗੇ ਨੇ ਨਿੱਜੀ ਤੌਰ ਤੇ ਵਰਤੇ ਜਾਂ ਕਢਵਾਏ ਕਿ ਨਹੀਂ ਉਹਨਾਂ ਨੇ ਉਹਨਾਂ ਦੇ ਸਾਈਨ ਚੱਲਦੇ ਜੀ ਉਹਨਾਂ ਨੇ ਕਢਾ ਲਏ ਹੁਣ ਇਸ ਬਾਰੇ ਤਾਂ ਉਹੀ ਜਾਣ ਕੀ ਕਰਿਆ ਉਹਨਾਂ ਨੇ ਕੀ ਨਹੀਂ ਜੀ ਉਹ ਸਟੇਟਮੈਂਟ ਅਸੀਂ ਕਢਾ ਕੇ ਬੈਂਕ ਚੋਂ ਉਹ ਤੁਹਾਨੂੰ ਦਿਖਾ ਸਕਦੇ ਹਾਂ ਜੀ ਅਸੀਂ ਪ੍ਰਧਾਨ ਜੀ ਇੱਕ ਟਰੱਕ ਯੂਨੀਅਨ ਦਿਲਬਾ ਦੇ ਸਾਬਕਾ ਪ੍ਰਧਾਨ ਅਜੀਤ ਸਿੰਘਲਾ ਤੇ ਕੁਝ ਟਰੱਕ ਆਪਰੇਟਰਾਂ ਤੇ ਤੁਹਾਡੇ ਦੇ ਇਲਜ਼ਾਮ ਲਗਾਏ ਨੇ ਕੀ ਮੌਜੂਦਾ ਪ੍ਰਧਾਨ ਅਵਤਾਰ ਸਿੰਘ ਤਾਰੀ ਹੋਰਾਂ ਨੇ 18 ਲੱਖ ਕੁਝ ਹਜ਼ਾਰ ਰੁਪਏ ਦੀ ਰਕਮ ਜਿਹੜੀ ਰਿਫੰਡ ਹੋਣੀ ਸੀ ਓਪਰੇਟਰਾਂ ਦੀ ਵੀ ਉਹ ਖਾਤੇ ਚੋਂ ਕਢਾ ਕੇ ਉਰਦਫੁਰਦ ਕੀਤੀ ਗਈ ਆ ਕੀ ਮੈਟਰ ਹੈ ਜੀ ਇਹ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਸੰਜੀਤ ਜੀ ਪਹਿਲਾਂ ਤਾਂ ਤੁਸੀਂ ਅੱਜ ਸਾਡੇ ਟਰੱਕ ਯੂਨੀਅਨ ਚ ਆਇਓ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਮੇਂ ਸਮੇਂ ਦੇ ਟਰੱਕ ਯੂਨੀਅਨ ਦੀਆਂ ਜਿਹੜੀਆਂ ਲੋਕਾਂ ਦੀਆਂ ਆਵਾਜ਼ਾਂ ਨੇ ਉਹ ਬੁਲੰਦ ਕਰਦੇ ਰਹੇ ਨੂੰ ਤੁਹਾਡਾ ਅਸਲ ਨੂੰ ਜੀ ਆਇਆਂ ਨੂੰ ਆਖਦੇ ਹਾਂ ਅਸੀਂ ਸਾਡੀ ਯੂਨੀਅਨ ਚ ਆਉਣ ਤੇ ਰਹੀ ਗੱਲ ਸਕਿਉਰਿਟੀ ਦੀ ਇਹ ਪਿਛਲੇ ਸਾਲ ਕੋਲ ਟੈਂਟਰ ਪੈਸੀ ਅਜੇ ਸਿੰਗਲੇ ਨੇ ਪਾਇਆ ਸੀ ਉਦੋਂ ਲੋਕਾਂ ਤੋਂ ਅੰਤਰਾ 15000 ਰੁਪਿਆ ਪ੍ਰਤੀ ਗੱਟੀ ਕੱਟਿਆ ਗਿਆ ਸੀ ਜੀ ਕੱਟਣ ਤੋਂ ਬਾਅਦ ਦੋ ਕਿਸ਼ਤਾਂ ਦੇ ਵਿੱਚ ਉਹਨੇ 6000 ਲੋਕਾਂ ਨੂੰ ਵਾਪਸ ਕਰਤਾ ਤੇ 9000 ਰੁਪਿਆ ਰਹਿ ਗਿਆ ਜੀ ਜਦ ਤੱਕ ਸਾਡੀ ਉਥੋਂ ਕਿਹੜੀ ਪੇਮੈਂਟ ਆਈ ਹੈ ਸਕੌਟੀ ਦੀ ਉਹ 1848660 ਰੁਪਏ ਆਈ ਹੈ ਜੀ 264 ਬੰਦਿਆਂ ਦੇ ਉਹ ਪੈਸੇ ਨਹੀਂ ਉਤਵਾਦ ਦੇ ਵਿੱਚ 5.5 ਲੱਖ ਰੁਪਏ ਹਜੇ ਵੀ ਅਜੇ ਸਿੰਗਲੇ ਕੋਲ ਹੈ ਜੀ ਕਿਹੜਾ 2-2000 ਲੋਕਾਂ ਦੇ ਉਹਨੇ ਦੇਣਾ ਸਾਡੇ ਕੋਲ 7-7000 ਰੁਪਏ ਲੋਕਾਂ ਦਾ ਆਇਆ ਹੈ 264 ਬੰਦੇ ਦਾ ਉਹ ਪੇਮੈਂਟ ਆਈ ਹੈ ਜੀ ਉਹ ਤੁਸੀਂ ਮੰਡੀ ਹੈਗੀ ਹੈ ਜਦ ਉਹ ਪੇਮੈਂਟ ਅਸੀਂ ਉਰੇ ਪਹਿਲਾਂ ਕਦੋਂ ਸੀਜ਼ਨ ਲੱਗਿਆ ਜੀ ਲੋਕਾਂ ਦੀ ਸਲਾਹ ਲਈਤੀ ਵੀ ਕਿਹੜਾ ਆਪਾਂ ਟੈਂਟਰ ਪਾਉਣਾ ਹੈ ਵੀ ਇਹਦੇ ਵਾਸਤੇ ਆਪਾਂ ਪੈਸੇ ਕੱਟੀਏ ਤਾਂ ਸਾਡੇ ਬੰਦੇ ਕਹਿਣ ਲੱਗੇ ਜੀ ਆਪਣੀ ਸਕਿਉਰਿਟੀ ਬਾਤ ਸੌਣੀ ਹੈ ਵੀ ਤੁਸੀਂ ਉਹਦੇ ਵਿੱਚ ਹੀ ਪੈਸੇ ਕੱਟ ਲਓ ਤੁਸੀਂ ਆਪਦੇ ਘਰੋਂ ਲਾ ਦਿਓ ਇਸ ਵਾਰ ਪੈਸੇ ਅਸੀਂ ਲੋਕਾਂ ਤੋਂ ਕੋਈ ਪੈਸਾ ਨਹੀਂ ਕਟਿਆ ਜੀ ਮੈਂ 782447 ਰੁਪਏ ਸਕਿਉਰਿਟੀ ਦੇ ਘਰੋਂ ਲਾਤੇ ਜੀ ਘਰੋਂ ਲਾਉਣ ਤੋਂ ਬਾਅਦ ਕਹਿੰਦੇ ਸਾਡੀ ਹੁਣ ਸਕਿਉਰਿਟੀ ਰਿਫੰਡ ਹੋ ਗਈ ਉਹਦੇ ਵਿੱਚੋਂ 782000 ਕੱਟ ਕੇ ਮੈਂ 1066000 ਰੁਪਏ ਰਹਿ ਗਿਆ ਸੀ ਉਹ ਲੋਕਾਂ ਨੂੰ ਐ ਅੱਜ ਵੀ ਬਣ ਸਕਦਾ ਕੱਲ੍ਹ ਨੂੰ ਵੀ ਬਣ ਸਕਦਾ ਜਦ ਮਰਜ਼ੀ ਮੇਰੇ ਤੋਂ ਲੋਕਾਂ ਤੋਂ ਵੜਾ ਲੈਣ ਉਹ ਪੈਸੇ ਠੀਕ ਹੈ ਜੀ ਕਿਹੜੀਆਂ ਗੱਡੀਆਂ ਸਾਡੀਆਂ ਵਿਕ ਗਈਆਂ ਉਹਦੇ ਉਹਦੀ ਸਕਿਉਰਿਟੀ 'ਚ ਕੋਈ ਗੱਡੀ ਨਹੀਂ ਰਹੀ ਉਹਨੂੰ ਪੂਰੇ ਪੈਸੇ ਦੇਵਾਂਗੇ ਜੀ ਕਿਹੜਾ ਸਾਡੇ ਕੋਲ 7-7000 ਹੈ 2-2000 ਅਜੇ ਵੀ ਅਜੇ ਸਿੰਘਲੇ ਕੋਲ ਹੈ ਜੀ ਠੀਕ ਹੈ ਜੀ ਕੋਈ ਇਹ ਚ ਖੁਰਦ-ਵੁਰਦ ਨਹੀਂ ਕਰਿਆ ਆ ਸਾਰੀ ਜਨਤਾ ਬੈਠੀ ਹੈ ਕੋਈ ਜੁਨੀਅਨ ਦੇ ਵਿੱਚੋਂ ਇੱਕ ਵੀ ਪੈਸਾ ਇੱਧਰ ਉੱਤਰ ਨਹੀਂ ਕੀਤਾ ਜੁਨੀਅਨ ਦੇ ਵਿੱਚ ਨਵਾਂ ਆਫਸ ਬਣਾਇਆ ਗਿਆ ਕਮਰੇ ਬਣਾਏ ਗਏ ਨੇ ਲੈਟਰਿੰਗ ਬਾਥਰੂਮ ਬਣਾਏ ਗਏ ਨੇ ਪਾਣੀ ਦੀ ਟੈਂਕੀ ਬਣਾਈ ਗਈ ਜੀ ਅਸੀਂ ਕੋਈ ਵੀ ਕਿਸੇ ਦਾ 1 ਰੁਪਇਆ ਨਹੀਂ ਕਟਿਆ ਨਹੀਂ ਪ੍ਰਧਾਨ ਪਤਾ ਕੀ ਕਰਦੇ ਨੇ ਜੀ ਕਦੋਂ ਸਾਡੇ ਜੁਨੀਅਨ ਦੀ ਪੇਮੈਂਟ ਆਉਂਦੀ ਹੈ ਸੀਜ਼ਨ ਦੀ ਉਹ ਚੋਂ 20% ਤਾਂ ਸਾਡੀ ਗਵਰਨਮੈਂਟ ਕੱਟ ਲਈਏ 2% ਪ੍ਰਧਾਨ ਆਪਦੇ ਵਾਸਤੇ ਕੱਟ ਲਾ ਜੀ ਉਹ ਕੋਈ ਪੈਸਾ ਨਹੀਂ ਕਟਿਆ ਜੀ ਟੀਟੀਐਸ ਦਾ ਕਿਹੜਾ ਬਿਲਟੀ ਖਰਚਾ ਜੀ ਇਸ ਵਾਰ ਜੀਨੀਅਰ ਸੀਜ਼ਨ ਚ ਇੱਕ ਵੀ ਰਿਪੇਬਿਲਿਟੀ ਖਰਚਾ ਰੁਪਈਆ ਨਹੀਂ ਕਟਿਆ ਗਿਆ ਕਿਸੇ ਤੋਂ ਸਿਰਫ 90 ਰੁਪਏ ਕਣਕ ਦੇ ਸੀਜ਼ਨ ਚ ਬਿਲਟੀ ਖਰਚਾ ਕਟਿਆ ਗਿਆ ਸੀ ਜੀ ਉਹ ਕਹਿੰਦੇ ਸੀ ਸਟੇਟਮੈਂਟ ਆ ਕਢਾਈਆਂ ਨੇ ਬੈਂਕ ਦੀਆਂ ਜਿਹਦੇ ਵਿੱਚੋਂ ਆ ਮੌਜੂਦਾ ਪ੍ਰਧਾਨ ਵੱਲੋਂ ਕੁਝ ਪੇਮੈਂਟ ਆ ਜਿਹੜੀ ਉਹ ਕਢਵਾਈ ਗਈ ਆ ਖਾਤੇ ਦੇ ਵਿੱਚ ਸਿਰਫ 10 ਲੱਖ ਰੁਪਏ ਬੈਲੈਂਸ ਹੈ ਉਹ ਕਿਹੜੇ ਪੈਸੇ ਸਾਨੂੰ ਜ਼ਰੂਰਤ ਪੈਂਦੀ ਹੈ ਜੀ ਨਗਦ ਕਢਾਉਣ ਵਾਸਤੇ ਤਨਖਾਹਾਂ ਦੇਣੀਆਂ ਨੇ ਜੋ ਵੀ ਦੇਣੀਆਂ ਨੇ ਉਹ ਅਸੀਂ ਬੈਂਕ ਚੋਂ ਕਢਾਉਂਦੇ ਲੈਨੇ ਜੀ ਕਿਹੜੇ ਮੇਰੇ ਕੋਲੇ ਕਿੰਨੇ ਮੇਰੇ ਕਰੀ ਪੈਸੇ ਬਣਦੇ ਤੋੜਾ ਕਹਿੰਦਾ ਭਾਵਾ ਜਿਹੜੇ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਸਾਰੇ ਬੇਰਗੁਜ਼ਾਰ ਮੈਂ ਕਹਿੰਦਾ ਕੋਈ ਸਚਾਈ ਨਹੀਂ ਹੈਗੀ ਜੀ ਅੱਜ ਕੋਈ ਸਚਾਈ ਕੱਢ ਦਣ ਉਹ ਅੱਜ ਲਾਈਕ ਪ੍ਰਧਾਨ ਕੀ ਛੱਡ ਦਾਂਗੇ ਯਾਰੀ ਨੰਬਰ 2 ਤੇ ਅ ਮਹੀਨੇ ਨੂੰ ਇਲੈਕਸ਼ਨ ਆ ਰਹੀ ਹੈ ਜੀ ਦੁਬਾਰੇ ਇਲੈਕਸ਼ਨ ਲੜਦਣ ਜੇ ਲੋਕਾਂ ਨੂੰ ਫਤਵਾ ਦੇਣਗੇ ਉਹ ਪ੍ਰਧਾਨ ਬਣ ਜਾਣਗੇ ਜਿਹੜੀ ਹੁਣ ਪੇਮੈਂਟ ਲੋਕਾਂ ਦੀ ਰਹਿੰਦੀ ਹੈ ਜੀ ਰਿਫੰਡ ਦੀ ਉਹ ਤੁਹਾਡੇ ਵੱਲੋਂ ਸਾਰਿਆਂ ਨੂੰ ਵੰਡੀ ਜਾਊਗਾ ਸਾਰਿਆਂ ਨੂੰ ਵੰਡੋ ਜਾਊਗਾ ਜੀ 18 ਦਾ 44660 ਰੁਪਏ ਮੇਰੇ ਕੋਲ ਆਏ ਨੇ ਜੀ ਠੀਕ ਹੈ ਜੀ 264 ਬੰਦਿਆਂ ਦੇ ਪੈਸੇ ਨੇ ਉਹ ਉਹਦੇ ਨਾਲ 7-7000 ਰੁਪਇਆ ਬਣਦਾ ਜੀ ਠੀਕ ਹੈ ਉਹਦੇ ਵਿੱਚੋਂ ਮੈਂ ਕਿਹੜਾ 8 ਪਾਉਣੇ 8 ਲੱਖ ਰੁਪਇਆ 782 ਹਜ਼ਾਰ ਆਪਣੇ ਘਰੋਂ ਲਾਇਆ ਹੈ ਉਹ ਕੱਟ ਕੇ ਠੀਕ ਹੈ ਜੀ ਬਾਕੀ ਕਿਹੜੇ ਪੈਸੇ ਬਣਦੇ ਨੇ ਲੋਕਾਂ ਨੂੰ ਮੈਂ ਦੇਣ ਨੂੰ ਤਿਆਰਾਂ ਜੀ ਜਿੰਮਤੋਂ ਜਦ ਮਰਜੀ ਲੈ ਲਣ ਠੀਕ ਹੈ ਲੋਕਾਂ ਨੇ ਕਹਿਣਤੀ ਘਰੋਂ ਲਾਇਨੇ ਜੀ ਪੈਸੇ ਪਹਿਲਾਂ 782 ਹਜ਼ਾਰ ਲੋਕਾਂ ਤੋਂ ਕੱਟਿਆ ਨਹੀਂ ਗਿਆ ਜਦ ਕਿ ਕਿਹੜਾ ਕੋਈ ਪ੍ਰਧਾਨ ਆ ਜੀ ਜੇ ਉਹਨੇ ਕਿਤੇ ਕੋਈ ਟੈਂਡਰ ਪਾਉਣਾ ਕੁਝ ਪਾਣਾ ਦੁੱਗਣੇ ਪੈਸੇ ਕੱਟਦਾ ਜੀ ਲੱਗਦਾ ਤਾਂ ਉਥੇ 38.5 ਲੱਖ ਆ ਕੱਢਦੇ ਆਪਾਂ 40 ਲੱਖਾਂ ਜੀ ਤੁਹਾਡੇ ਮੁਤਾਬਕ ਟਰੱਕ ਜੁਨੀਅਨ ਦਾ ਜਿੰਨਾ ਹਿਸਾਬ ਤਾ ਵਾ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਚੱਲਦਾ ਬਿਲਕੁਲ ਜੀ ਬਿਲਕੁਲ ਕੱਲਾ ਕੱਲਾ ਰੁਪਈਆ ਉਸ ਦਾ ਹਿਸਾਬ ਦੇ ਕੇ ਜਾਊਗਾ ਜੀ ਸ਼ਰਕ ਉਸ ਕਰਕੇ ਜਾਊਗਾ ਠੀਕ ਹੈ ਜੀ ਜੇ ਕੋਈ ਮੇਰੇ ਤੇ ਇਲਜ਼ਾਮ ਲਾਊਗਾ ਤਾਂ ਮੈਂ ਉਸੇ ਟਾਈਮ ਜਵਾਬ ਦੇ ਕੇ ਜਾਊਗਾ ਜੀ ਬਾਕੀ ਤੁਸੀਂ ਆ ਬੈਠੇ ਨੇ ਜੀ ਲੋਕ ਮਾੜਾ ਪੁੱਛੋ ਇਹਨਾਂ ਨੂੰ ਕੈਮਰਾ ਘੁਮਾਓ ਜੀ ਕੁਲਵਿੰਦਰ ਸਿੰਘ ਜੀ ਟਰੱਕ ਆਪਰੇਟਰ ਹਾਂ ਜੀ ਹਾਂ ਜੀ ਇੱਕ ਕੁਝ ਤੁਹਾਡੇ ਸਾਥੀ ਟਰੱਕ ਆਪਰੇਟਰ ਨੇ ਜਾਂ ਸਾਥਕਾ ਪ੍ਰਧਾਨ ਇਲਜ਼ਾਮ ਲਗਾ ਰਹੇ ਨੇ ਇਹ ਮੇਰੇ ਕਿ ਹਜੇ ਤੱਕ ਜਿਹੜੀ ਪੇਮੈਂਟ ਆ ਰੇ ਫੰਡ ਦੀ ਉਹ ਨਹੀਂ ਆਪਰੇਟਰ ਨੂੰ ਦਿੱਤੀ ਗਈ ਕਿਵੇਂ ਦੇਖੋ ਇਹ ਕਲਮ ਉਹ ਭੰਡੀ ਜਾਊਗੀ ਜੀ ਉਹਨਾਂ ਨੇ ਇਸ ਗੱਲ ਦੀ ਰੋਕ ਵੀ ਲਾਈ ਐ ਸਭੋ ਬੈਂਕ ਦੇ ਵਿੱਚ ਵੀ ਇਹ ਪੈਸੇ ਨਾਲ ਨਿਕਲਣਾ ਹੀ ਵੰਡੇ ਆ ਜਾਣ ਜਿਹੜੇ ਕਿ ਉਹਨਾਂ ਦੇ ਕੋਲ 5.5 ਲੱਖ ਰੁਪਈਆ ਪਿਆ ਜੀ ਉਹ ਨਾ ਵੰਡਣ ਦੇ ਕਾਰਨ ਇਹ ਮਤਲਬ ਰੋਕ ਲਗਾ ਰਹੀ ਐ আর بہانے ਬਣਾ ਰਹੇ ਨੇ ਜੀ ਜਿਹੜੇ ਟਰੱਕ ਆਪਰੇਟਰ ਨੇ ਜਿੰਨੇ ਦੇ 25% ਦੇ ਉਹਨਾਂ ਕੋ ਨਹੀਂ ਹੋਣਗੇ ਬਾਕੀ ਬਿਲਕੁਲ ਇੱਧਰ ਸਹਿਮਤਾ ਹੈ ਜੇ ਅਸੀਂ ਸਕੌਲਟੀ ਵੀ ਅਸੀਂ ਮਤਲਾ ਲਾ ਲੋ 6 ਮਹੀਨੇ ਹੋ ਗਏ ਪ੍ਰਧਾਨ ਨੇ ਆਪਣੇ ਪੱਲਿਓਂ ਭਰੀਏ ਜਿਸੀਂ ਹੁਣ ਸਾਡੇ ਤੋਂ ਇਹ ਕੱਟੀ ਜਾ ਰਹੀ ਹੈ ਜੀ 3-3000 ਰੁਪਏ ਦੇ ਕਰੀਬ ਬਣਉਗੀ ਪ੍ਰਧਾਨ ਨੇ ਤੁਹਾਨੂੰ ਪ੍ਰੋਸੈਸ ਦਵਾਇਆ ਇਹਨੇ ਵੀ ਜਿਹੜੀ ਪੇਮੈਂਟ ਰਿਫੰਡ ਦੀ ਸਾਰੀ ਫੰਡੀ ਹਾਂਜੀ ਬਿਲਕੁਲ ਪ੍ਰੋਸੈਸ ਹੈ ਜਨੂੰ